ਕਣਕ ਦਾ ਦਾਣਾ ਬਣਾਉਣ ਦਾ ਸਹੀ ਤਰੀਕਾ ਅੱਜ ਦੋਸਤੋ ਤੁਹਾਨੂੰ ਦੱਸਾਂਗੇ। ਬਹੁਤ ਭਰਾ ਅੱਗੇ ਕਹਿੰਦੇ ਕਿ ਅਸੀਂ ਫੀਡ ਨਹੀਂ ਵਰਤਦੇ ਹੈਗੇ, ਨਾ ਮੁੱਲ ਦੀ ਫੀਡ ਵਰਤਦੇ ਆ, ਨਾ ਅਸੀਂ ਘਰ ਦੀ ਫੀਡ ਵਰਤਦੇ ਆ, ਅਸੀਂ ਸਿਰਫ ਕਹਿੰਦੇ ਵੀ ਕਣਕ ਦਾ ਦਾਣਾ ਤੇ ਸਰੋਂ ਦੀ ਖਲ ਵਰਤਦੇ ਆ, ਸਾਡੇ ਪਸ਼ੂ ਫੇਰ ਵੀ ਜਿਹੜੇ ਦੁੱਧ ਦੇਣ ਨਾਲੇ ਰਾਜੀ ਹੋਣ। ਤੇ ਅੱਜ ਉਹ ਭਰਾਵਾਂ ਲਈ ਆਪਾਂ ਵੀਡੀਓ ਲੈ ਕੇ ਆਏ ਆ ਜਿਹੜੇ ਛੋਟੇ ਕਿਸਾਨ ਭਰਾ ਇੱਕ ਪਸ਼ੂ ਰੱਖਦੇ ਆ ਜਾਂ ਦੋ ਪਸ਼ੂ ਰੱਖਦੇ ਆ, ਉਹ ਕੀ ਕਰਦੇ ਆ, ਫੀਡ ਨਹੀਂ ਬਣਾਉਂਦੇ ਹੈਗੇ, ਕਿਉਂਕਿ ਫੀਡ ਜਿਹੜੀ ਬਣਦੀ ਆ ਉਹ ਜਾਂ ਤਾਂ 2 ਕੁਆਂਟਲ ਬਣਾਉਣੀ ਪੈਂਦੀ ਆ ਜਾਂ ਕੁਆਂਟਲ ਬਣਾਉਣੀ ਪੈਂਦੀ ਆ। ਤੇ ਜਿਹੜੇ ਛੋਟੇ ਫਾਰਮਰ ਆ ਭਰਾ, ਜਿਵੇਂ ਇੱਕ ਪਸ਼ੂ ਦੋ ਪਸ਼ੂਆਂ ਵਾਲੇ ਘਰਾਂ ਦੇ ਵਿੱਚ ਰੱਖਦੇ ਆ, ਤਾਂ ਉਹ ਜੇ ਦਾਣਾ ਬਣਵਾਉਣਾ ਚਾਹੁੰਦੇ ਆ ਤਾਂ ਦਾਣਾ ਇਸ ਤਰ੍ਹਾਂ ਜੇ ਤੁਸੀਂ ਬਣਵਾਓਗੇ ਤੁਹਾਡਾ ਪਸ਼ੂ ਰਾਜੀ ਵੀ ਹੋਊਗਾ, ਦੁੱਧ ਵੀ ਦਊਗਾ। ਕੀ ਕੀ ਚੀਜ਼ਾਂ ਪਾ ਕੇ ਆਪਾਂ ਦਾਣਾ ਤਿਆਰ ਕਰਾਉਣਾ ਤੁਹਾਨੂੰ ਦੱਸਦੇ ਆ, ਬਣੇ ਰਹੋ ਵੀਡੀਓ ਦੇ ਐਂਡ ਤੱਕ। ਜਿਹੜੇ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇ ਤੁਸੀਂ ਇਹੀ ਵੀਡੀਓ Facebook page ਉੱਪਰ ਦੇਖ ਰਹੇ ਹੋ ਤਾਂ Facebook page ਨੂੰ ਫੋਲੋ ਕਰਨਾ ਨਾ ਭੁੱਲਣਾ। ਕੀ ਕੀ ਚੀਜ਼ਾਂ ਲੈ ਕੇ ਆਪਾਂ ਜਿਹੜਾ ਕਣਕ ਦਾ ਦਾਣਾ ਤਿਆਰ ਕਰਾਉਣਾ ਤੁਹਾਨੂੰ ਦੱਸਦੇ ਹਾਂ। ਨੰਬਰ 1 ਤੇ ਆਪਾਂ ਲੈ ਲੈਣੀ ਹੈ ਕਣਕ, ਇਹ ਆਪਾਂ 1 ਕੁਆਂਟਲ ਦਾ ਦੱਸਾਂਗੇ। ਕਣਕ ਤੁਸੀਂ ਲੈਣੀ ਹੈ 70 ਕਿਲੋ ਤੇ ਮੱਕੀ 15 ਕਿਲੋ, ਜੌਂ 10 ਕਿਲੋ, ਸਰੋਂ 5 ਕਿਲੋ। ਇਹ ਤੁਸੀਂ ਸਾਰੀਆਂ ਚੀਜ਼ਾਂ ਪਵਾ ਕੇ ਦਾਣਾ ਬਣਵਾ ਸਕਦੇ ਹੋ। ਇਹਦੇ ਨਾਲ ਕੀ ਆ, ਜਿਹੜਾ ਕੱਲਾ ਕਣਕ ਦਾ ਦਾਣਾ ਪਾਉਂਦੇ ਰਹਿੰਦੇ ਆ ਪਸ਼ੂ ਨੂੰ ਆਪਾਂ, ਉਹਦੇ ਨਾਲ ਪਸ਼ੂ ਦਾ ਕੀ ਆ, ਫੈਟ ਜ਼ਿਆਦਾ ਚੜ੍ਹ ਜਾਂਦੀ ਆ, ਪਸ਼ੂ ਰਾਜੀ ਹੋ ਜਾਂਦਾ, ਦੁੱਧ ਘੱਟ ਦਿੰਦਾ ਹੈਗਾ। ਜਿਹੜੀ ਮੱਕੀ ਆ ਇਹਦੇ ਨਾਲ ਤਾਂ ਦਾਣਾ ਜਿਹੜਾ ਤੁਹਾਡੇ ਪਸ਼ੂ ਨੂੰ ਪਾਉਂਗੇ ਤੁਸੀਂ ਹਾਜ਼ਮ ਆਊਗਾ। ਜਿਹੜੇ ਜੌਂ ਆ ਇਹ ਬਿਲਕੁਲ ਠੰਡੇ ਹੁੰਦੇ ਆ, ਗਰਮੀ ਨਹੀਂ ਲੱਗਦੀ ਪਸ਼ੂ ਨੂੰ। ਤੇ ਸਰੋਂ ਆ ਜਿਹੜੀ, ਸਰੋਂ ਦੇ ਨਾਲ ਕੀ ਹੈ, ਤੁਹਾਡੇ ਪਸ਼ੂ ਦੇ ਵਿੱਚ ਚੌਂਕ ਵੀ ਪੂਰੀ ਬਣੀ ਰਹੂਗੀ। ਜੇ ਤੁਸੀਂ ਵੀ ਦਾਣਾ ਤਿਆਰ ਕਰਵਾਉਣਾ ਹੈ ਤਾਂ ਇਹ ਚੀਜ਼ਾਂ ਪਾ ਕੇ ਕਣਕ ਦਾ ਦਾਣਾ ਤਿਆਰ ਕਰਵਾ ਸਕਦੇ ਹੋ, ਬਹੁਤ ਹੀ ਵਧੀਆ ਚੀਜ਼ ਆ। ਨਾਲ ਸਰੋਂ ਦੀ ਖਲ ਤੁਸੀਂ ਜਿਹੜੀ ਸੰਨੀ ਰਲਾਉਣੀ ਆ ਉਹ ਰਲਾ ਸਕਦੇ ਹੋ। ਉੱਪਰ ਇਹ ਇੱਕ ਪਸ਼ੂ ਨੂੰ 1.5 ਤੋਂ 2 ਕਿਲੋ ਪਾ ਸਕਦੇ ਹੋ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।